ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਤੇ ਅੱਜ ਅਸੀਂ ਖੜੇ ਹਾਂ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਜਗਤ ਪਿਤਾ ਦਾ ਵਿਆਹ ਪੂਰਬ ਚੱਲ ਰਿਹਾ ਹੈ। ਉੱਥੇ ਹੀ ਸਾਡੇ ਸ਼ਹਿਰ ਦੇ ਜਿਹੜੇ ਨੇ ਕੁਝ ਪ੍ਰਬੰਧਕ ਨੇ, ਉਹਨਾਂ ਨੇ ਲੰਗਰ ਲਗਵਾਇਆ। ਗੱਲਬਾਤ ਆਪਾਂ ਉਹਨਾਂ ਨਾਲ ਜ਼ਰੂਰ ਕਰਨੀ ਚਾਹਾਂਗੇ। ਹਾਂਜੀ ਸਰ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਮਨਦੀਪ ਸਿੰਘ ਹੈ। ਅ, ਅਸੀਂ ਇਸ ਹ- ਹਰ ਵਾਰੀ ਅ, ਗੁਰੂ ਨਾਨਕ ਦੇਵ ਜੀ ਦਾ ਜਿਹੜਾ ਵਿਆਹ ਹੁੰਦਾ, ਇਹਨੂੰ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਵਾਰੀ ਥੋੜ੍ਹੀਆਂ ਜਿਹੀਆਂ ਘਟਨਾਵਾਂ ਆਈਆਂ ਨੇ ਸਾਡੇ ਲਾਗੇ ਨੇੜਲੇ ਇਲਾ- ਇਲਾਕਿਆਂ 'ਚ, ਜਿੱਦਾਂ ਕਿ ਡੇਰਾ ਬਾਬਾ ਨਾਨਕ, ਉੱਥੇ ਬਹੁਤ ਪਾਣੀ ਆ ਗਿਆ, ਸੰਗਤ ਦਾ ਬਹੁਤ ਨੁਕਸਾਨ ਹੋਇਆ, ਜਿਹਦੇ ਨਾਲ ਬਾਬਾ ਜੀ ਦੇ ਵਿਆਹ ਦਾ ਵੀ ਬਹੁਤ ਨੁਕਸਾਨ ਹੋਇਆ, ਕਿਉਂਕਿ ਸੰਗਤਾਂ ਉੱਧਰੋਂ ਬਹੁਤ ਅ, ਭਰਪੂਰ ਅ, ਗਿਣਤੀ 'ਚ ਆਉਂਦੀਆਂ ਸੀ ਅਤੇ ਇਸ ਕਰਕੇ ਉਹਨਾਂ ਕੋਲ ਆਇਆ ਨਹੀਂ ਗਿਆ। ਚਲੋ, ਜਿਹੜੇ ਪਰਿਵਾਰਾਂ ਦਾ ਨੁਕਸਾਨ ਹੋਇਆ, ਅਸੀਂ ਉਹਨਾਂ ਲਈ ਵੀ ਅਰਦਾਸ ਕਰਦੇ ਹਾਂ ਵੀ ਉਹਨਾਂ ਦਾ ਵੀ ਅ, ਜੋ ਵੀ ਆ ਉਹਨਾਂ ਦਾ ਸਰਦਾ ਵਰਦਾ ਸ- ਅ, ਸਰਕਾਰ ਨੂੰ ਕਰਨਾ ਚਾਹੀਦਾ, ਉਹਨਾਂ ਦਾ ਵੀ ਸੋਚਣਾ ਚਾਹੀਦਾ ਵਾ ਵੀ ਹਰ ਇੱਕ ਦਾ ਦਰਦ ਦੇ ਵਿੱਚ ਜੇ ਸੁਖੀ ਦੇ ਨਾਲ ਆਪਾਂ ਸੁੱਖ 'ਚ ਉਹਨਾਂ ਦੇ ਨਾਲ ਆ ਤੇ ਦਰਦ 'ਚ ਵੀ ਉਹਨਾਂ ਦੇ ਨਾਲ ਹੀ ਹੋਣਾ ਚਾਹੀਦਾ। ਤੇ ਬਾਕੀ ਸੰਗਤ ਦਾ ਥੋੜ੍ਹਾ ਜਿਹਾ ਤੇ ਫਰਕ ਪਿਆ, ਪਰ ਤਾਂ ਵੀ ਜਿਹੜੇ ਲੋਕੀ ਹੋ ਸਕਦੇ ਉਹ ਪੁੱਜਣ ਨੇ। ਤੇ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੰਗਰ ਲਾਇਆ ਹੈ। ਇਹ ਰੀਤ ਸਾਡੇ ਦਾਦਾ ਜੀ ਨੇ ਤੋਰੀ ਹੈ, ਸਰਦਾਰ ਨਿਸ਼ਾਨ ਸਿੰਘ ਜੀ ਨੇ, ਤੇ ਉਹਨਾਂ ਦੇ ਉਹਨਾਂ ਨੇ ਜਿਹੜੀ ਰੀਤ ਚਲਾਈ ਹੈ, ਦਸ ਸਾਲ ਦਸ ਤੋਂ ਪੰਦਰਾਂ ਸਾਲ ਹੋ ਗਏ ਅਸੀਂ ਲੰਗਰ ਰੈਗੂਲਰ ਲਾ ਰਹੇ ਹਾਂ। ਜਿੰਨਾ ਕਿ ਸਾਡਾ ਸਰਦਾ ਬਣਦਾ ਅਸੀਂ ਕਰਦੇ ਹਾਂ, ਜੋ ਵੀ ਸਾਡੇ ਹਿੱਸੇ ਮਹਾਰਾਜ ਨੇ ਸੇਵਾ ਦਿੱਤੀ ਅਸੀਂ ਨਿਭਾਉਂਦੇ ਹਾਂ। ਤੇ ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ ਉਹਦੇ ਲਈ ਵੀ ਅਸੀਂ ਮਤਲਬ ਉੱਥੇ ਵੀ ਜਾਵਾਂਗੇ, ਜ਼ਰੂਰ ਜਾਵਾਂਗੇ ਉੱਥੇ ਵੀ ਲੰਗਰ ਲੈ ਕੇ ਅਸੀਂ ਵੀ ਜੋ ਵੀ ਸਾਡਾ ਸਰਦਾ ਬਣਦਾ ਹੋਏਗਾ ਅਸੀਂ ਉੱਥੇ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਲ ਕੀਤੀ ਹੈ ਤੁਸੀਂ ਹੜ੍ਹ ਪੀੜਤ ਦੀ, ਹੜ੍ਹ ਪੀੜਤ ਦੇ ਵਿੱਚ ਜਿਹੜੇ ਨੌਜਵਾਨ ਨੇ, ਯੁਵਾ ਪੀੜ੍ਹੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਉਹ ਕੀ ਕਰਨ ਸੇਵਾ?
ਯੁਵਾ ਪੀੜ੍ਹੀ ਨੂੰ ਇਹੀ ਮੈਸੇਜ ਕਰ ਦੇਣਾ ਚਾਹਾਂਗਾ ਵੀ ਜਿਹੜੇ ਨਸ਼ਿਆਂ ਵੱਲ ਜਾ ਰਹੇ ਨੇ, ਉਹ ਨਸ਼ੇ ਨੂੰ ਛੱਡ ਕੇ ਉਹ ਲੋਕਾਂ ਨੂੰ ਉਹਨਾਂ ਦਾ ਜਾ ਕੇ ਸਾਥ ਦੇਣ, ਉਹਨਾਂ ਦਾ ਦਰਦ ਵੇਖਣ, ਦਰਦ ਵਟਾਉਣ। ਜਿਹੜੇ ਬੰਦੇ ਨੂੰ ਅਸੀਂ ਹਾਲ ਚਾਲ ਪੁੱਛਦੇ ਨਾ, ਉਹਦੇ 'ਚ ਹੀ ਉਹ ਬੜਾ ਖੁਸ਼ ਹੋ ਜਾਂਦਾ ਵੀ ਚਲੋ ਕੋਈ ਆਇਆ ਸਾਡਾ ਹਾਲ ਚਾਲ ਤੇ ਪੁੱਛਿਆ। ਤੇ ਇਸ ਕਰਕੇ ਉਤਰਾ ਵੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਇਸ ਉਧਰ ਨੂੰ ਅਟਰੈਕਟ ਹੋਈ ਆ ਇਸ ਵਾਰੀ। ਉਹ ਲੋਕੀ ਇੱਥੋਂ ਜਾ ਰਹੇ ਨੇ, ਉੱਥੇ ਸੇਵਾਵਾਂ ਕਰ ਰਹੇ ਨੇ। ਜਿਹੜੇ ਕਈ ਇੱਥੇ ਲੰਗਰ ਲਾਉਂਦੇ ਸੀ, ਉਹ ਉੱਥੇ ਅੱਗੇ ਗਏ ਨੇ। ਇਸ ਚੀਜ਼ ਨੂੰ ਲੈ ਕੇ ਮੈਂ ਨੌਜਵਾਨਾਂ ਨੂੰ ਵੀ ਇਹੋ ਕਹਾਂਗਾ ਵੀ ਤੁਸੀਂ ਜੇ ਕਿਸੇ ਦੇ ਨਾਲ ਸੁੱਖ 'ਚ ਅਸੀਂ ਕਿਸੇ ਦੇ ਨਾਲ ਆ ਤੇ ਦੁੱਖ 'ਚ ਵੀ ਉਹਦੇ ਨਾਲ ਖੜ੍ਹਨਾ ਚਾਹੀਦਾ।
ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।